ਕਾਲ ਆਈ ਹੈ, WhatsApp ਕਾਲ, ਜਿਹੜਾ ਬਾਹਰਲਾ ਕੋਈ ਨੰਬਰ ਆ, ਉਹਦੇ ਤੋਂ ਸਾਨੂੰ ਧਮਕੀ ਮਿਲੀ ਹੈ ਕਿ ਤਿੰਨ ਕਰੋੜ ਰੁਪਈਆ ਤੁਸੀਂ ਸਾਨੂੰ ਦਿਓ, ਨਹੀਂ ਤਾਂ ਅਸੀਂ ਤੁਹਾਡੇ ਬੱਚਿਆਂ ਨੂੰ, ਵਾਈਫ ਨੂੰ ਜਿਹੜਾ ਹੈਗਾ ਅਸੀਂ ਤੁਹਾਨੂੰ ਮਾਰ ਦਿਆਂਗੇ। ਔਰ ਉਹ ਮਨੀਲਾ ਦਾ ਨੰਬਰ ਆ। ਇਹਦੇ ਜਿਹੜੇ ਤਾਇਆ ਜੀ ਦਾ ਬੇਟਾ, ਜਿਹੜਾ ਦੂਜਾ ਸਾਡਾ ਅਕਿਊਜ਼ਡ ਆ ਰਮਨਦੀਪ ਸਿੰਘ, ਉਹ ਇਹਦੇ ਤਾਇਆ ਜੀ ਦਾ ਬੇਟਾ ਆ। ਇਹਨਾਂ ਨੇ ਉਹਦੀਆਂ ਰੈਕੀ ਕਰਕੇ ਉਹਦੀ ਵਾਈਫ ਬੱਚਿਆਂ ਦੀਆਂ ਫੋਟੋ ਖਿੱਚੀਆਂ ਸੀ। ਉਹ ਫੋਟੋਆਂ ਜਿੱਥੋਂ ਮਾਲ ਵਗੈਰਾ ਤੋਂ ਖਿੱਚੀਆਂ ਸੀ, ਸਾਨੂੰ ਉਸ ਤੋਂ ਲੀਡ ਮਿਲਦੇ ਹੋਏ ਅਸੀਂ ਇਹਨਾਂ ਨੂੰ ਕਾਬੂ ਕਰ ਪਾਏ। ਅਸੀਂ ਸਰਾਭਾ ਨਗਰ ਥਾਣੇ ਇੱਕ ਸਾਨੂੰ ਐਕਸਟੋਰਸ਼ਨ ਲਈ ਕਾਲ ਦੀ ਜਿਹੜੀ ਹੈਗੀ ਆ ਉਹ ਰਿਪੋਰਟ ਆਈ ਸੀ। ਗੌਰਵ ਮਿੱਤਲ ਨੇ, ਛੇ ਸੌ ਇੱਕੀ ਬੀ ਅਗਰ ਨਗਰ ਦੇ ਰਹਿਣ ਵਾਲੇ, ਉਹਨਾਂ ਨੇ ਫੋਨ ਕਰਕੇ ਸਾਨੂੰ ਦੱਸਿਆ ਕਿ ਸਾਨੂੰ ਇੱਕ ਕਾਲ ਆਈ ਹੈ, WhatsApp ਕਾਲ, ਜਿਹੜਾ ਬਾਹਰਲਾ ਕੋਈ ਨੰਬਰ ਆ, ਉਹਦੇ ਤੋਂ ਸਾਨੂੰ ਧਮਕੀ ਮਿਲੀ ਹੈ ਕਿ ਤਿੰਨ ਕਰੋੜ ਰੁਪਈਆ ਤੁਸੀਂ ਸਾਨੂੰ ਦਿਓ, ਨਹੀਂ ਤਾਂ ਅਸੀਂ ਤੁਹਾਡੇ ਬੱਚਿਆਂ ਨੂੰ, ਵਾਈਫ ਨੂੰ ਜਿਹੜਾ ਹੈਗਾ ਅਸੀਂ ਤੁਹਾਨੂੰ ਮਾਰ ਦਿਆਂਗੇ। ਉਹ ਕਾਲ ਤੋਂ ਜਿਹੜਾ ਹੈਗਾ ਸਾਡੀ ਪੁਲਿਸ ਟੀਮ ਨੇ, ਸਾਡੇ ਡੀ ਐਸ ਪੀ ਸਰਾਭਾ ਨਗਰ ਅਤੇ ਐਸ ਐਚ ਓ ਸਾਹਿਬ ਨੇ ਫਰਦਰ ਜਿਹੜੀ ਆ ਉਸ ਗੱਲ 'ਤੇ ਤਫਤੀਸ਼ ਕਰਦੇ ਮੁਕੱਦਮਾ ਦਰਜ ਕਰਕੇ ਅਸੀਂ ਜਿਹੜਾ ਹੈਗਾ ਉਹਦੇ 'ਚ ਤਜਿੰਦਰ ਸਿੰਘ ਗਿੱਲ ਅਤੇ ਇੱਕ ਅੰਮ੍ਰਿਤਪਾਲ, ਜਿਹੜੇ ਦੋ ਬੰਦੇ ਆ, ਅਸੀਂ ਉਹਨਾਂ ਨੂੰ ਅਰੈਸਟ ਕੀਤਾ। ਉਹ ਦੋਨੋਂ ਜਿਹੜੇ ਹੈਗੇ ਆ, ਇੱਕ ਮੁੱਲਾਂਪੁਰ ਔਰ ਜਗਰਾਉਂ ਦੇ ਏਰੀਏ ਦੇ ਰਹਿਣ ਵਾਲੇ ਹੈਗੇ ਆ। ਉਹਨਾਂ ਨੇ ਰੇਕੀ ਕੀਤੀ ਸੀ। ਰੇਕੀ ਕਰਕੇ ਜਿਹੜੀਆਂ ਫੋਟੋਗ੍ਰਾਫਸ ਨੇ ਉਹ ਅੱਗੇ ਬਾਹਰ ਜਿਹੜੀਆਂ ਹੈਗੀਆਂ ਉਹ ਟਰਾਂਸਫਰ ਕੀਤੀਆਂ ਸੀ।
ਤੇ ਮੈਮ, ਜਿਨ੍ਹਾਂ ਨੇ ਫਿਰੌਤੀ ਮੰਗੀ, ਉਹ ਅ, ਪਹਿਲਾਂ ਵੀ ਇਹਨਾਂ ਦੇ ਕੋਈ ਰਿਕਾਰਡ ਹੈਗੇ ਕ੍ਰਿਮੀਨਲ ਰਿਕਾਰਡ?
ਜਿਹੜਾ ਤਜਿੰਦਰ ਗਿੱਲ ਹੈ, ਇਹਦੇ 'ਤੇ ਪਹਿਲਾਂ ਚਾਰ ਮੁਕੱਦਮੇ ਦਰਜ ਹੈ ਜੀ। ਦੋ ਤਾਂ ਲੁਧਿਆਣੇ, ਇੱਕ ਤਾਂ ਸਰਾਭਾ ਨਗਰ ਥਾਣੇ ਦਾ ਮੁਕੱਦਮਾ ਹੈ, ਇੱਕ ਲਾਡੋਵਾਲ ਥਾਣੇ ਦਾ ਮੁਕੱਦਮਾ ਦਰਜ ਆ, ਇੱਕ ਇਹਦੇ 'ਤੇ ਦੋ ਕਾਰ ਚੋਰੀ ਦੇ ਪਰਚੇ ਦਰਜ ਆ, ਇੱਕ ਬਰਨਾਲੇ ਹੋਇਆ ਸੀ, ਇੱਕ ਮੋਗੇ ਸੀਗਾ, ਉਹ ਸ਼ਾਇਦ ਬਰੀ ਹੋ ਚੁੱਕਾ ਹੈ।
ਜਿਹੜੀ ਫੋਰਚੂਨਰ ਮਿਲੀ ਹੈ ਜੀ, ਉਹ ਚੋਰੀ ਦੀ ਹੈ ਜਾਂ ਇਹਨਾਂ ਦੀ ਆਪਣੀ ਹੈ?
ਫੋਰਚੂਨਰ ਇਹਦੇ ਤਾਏ ਦੇ ਮੁੰਡੇ ਦੇ ਨਾਮ 'ਤੇ ਜਿਹੜੀ ਸਾਨੂੰ ਆਰ ਸੀ ਮਿਲੀ ਆ, ਉਹ ਜਿਹੜੀ ਹੈਗੀ ਆ ਅਸੀਂ ਗੱਡੀ ਜਿਹੜੀ ਇਹਦੇ ਇਹਦੇ ਇੱਕ ਪੇਪਰ ਨਹੀਂ, ਮਤਲਬ ਇਹਦੇ ਤਾਏ ਦੇ ਨਾਂ 'ਤੇ ਜਾਂ ਤਾਏ ਦੇ ਮੁੰਡੇ ਦੇ ਨਾਂ 'ਤੇ ਹੀ ਹੈਗੀ ਆ ਫੋਰਚੂਨਰ ਜਿਹੜੀ ਗੱਡੀ ਆ।
ਕਹਿੰਦੇ ਜਿਹੜੀ ਇਹਨੇ ਕਾਲ ਕੀਤੀ ਸੀ, ਇਹਨੇ ਨਾਰਮਲ ਕਾਲ ਕੀਤੀ ਜਾਂ ਕੋਈ ਥ੍ਰੈਟ, ਉਹ ਸੌਰੀ, WhatsApp ਕਾਲ ਜਾਂ ਕੋਈ ਹੋਰ ਕੁਛ ਆਈਡੀ ਲੈ ਕੇ ਕਾਲ ਕੀਤੀ?
ਨਹੀਂ, WhatsApp ਤੋਂ ਕਾਲ ਆਈ ਆ ਸਾਨੂੰ। ਜਿਹੜਾ WhatsApp ਦੀ ਆਈ ਅੱਗੇ ਉਹਦਾ ਨੰਬਰ ਹੁੰਦਾ ਜੀ ਸਿਕਸ ਫੋਰ, ਉਹ ਮਨੀਲਾ ਦਾ ਨੰਬਰ ਆ। ਇਹਦੇ ਜਿਹੜੇ ਤਾਇਆ ਜੀ ਦਾ ਬੇਟਾ, ਜਿਹੜਾ ਦੂਜਾ ਸਾਡਾ ਅਕਿਊਜ਼ਡ ਆ ਰਮਨਦੀਪ ਸਿੰਘ, ਉਹ ਇਹਦੇ ਤਾਇਆ ਜੀ ਦਾ ਬੇਟਾ ਆ, ਉਹ ਮਨੀਲਾ 'ਚ ਰਹਿੰਦਾ ਹੈ।
ਤੇ ਜਿਹੜਾ ਜੀ ਇੱਕ ਪਿਸਟਲ ਮਿਲਿਆ ਵਾ, ਉਹ ਪਿਸਟਲ ਵੈਧ ਸੀਗਾ ਜਾਂ ਕਿਵੇਂ, ਕੋਈ ਖਿਡੌਣਾ ਪਿਸਟਲ ਤਾਂ ਨਹੀਂ, ਕਿਹੜਾ ਪਿਸਟਲ ਹੈ ਜੀ?
ਨਹੀਂ ਜੀ, ਇਹ ਨਾਈਨ ਐਮ ਐਮ ਪਿਸਟਲ ਆ, ਇਹਦੀ ਗੱਡੀ 'ਚੋਂ ਬਰਾਮਦ ਹੋਇਆ। ਇਹਦੇ ਕੋਲ ਲਾਇਸੈਂਸ ਨਹੀਂ ਪੇਸ਼ ਕਰ ਸਕਿਆ, ਉਹ ਅਸੀਂ ਵੈਰੀਫਾਈ ਕਰਾਂਗੇ। ਜਿਹੜੇ ਵੀ ਇਹ ਜਿ- ਜਿੱਥੇ ਦਾ ਰਹਿਣ ਵਾਲਾ ਹੈ, ਉੱਥੇ ਅਸੀਂ ਭੇਜ ਕੇ ਇਹਦਾ ਅਸਲਾ ਜਿਹੜਾ ਚੈੱਕ ਕਰਾਵਾਂਗੇ, ਜਾਇਜ਼ ਹੈ ਕਿ ਨਜਾਇਜ਼ ਹੈ।
ਨਹੀਂ, ਇਹਦੇ ਕੋਲ ਉਸ ਟਾਈਮ 'ਤੇ ਲਾਇਸੈਂਸ ਨਹੀਂ ਸੀਗਾ ਜਦੋਂ ਅਸੀਂ ਇਹਨੂੰ ਅਰੈਸਟ ਕੀਤਾ। ਉਹ ਅਸੀਂ ਵੈਰੀਫਾਈ ਕਰਾਵਾਂਗੇ।
ਮੈਡਮ, ਕੀ ਇਹਦੇ ਰਡਾ- ਰਡਾਰ ਦੇ ਉੱਤੇ ਹੋਰ ਵੀ ਵਪਾਰੀ ਸੀ ਲੁਧਿਆਣੇ ਦੇ?
ਹਾਂਜੀ, ਇਹਦੇ ਫੋਨ 'ਚੋਂ ਜਿਹੜਾ ਸਾਡੇ ਕੋਲ ਦੋ ਦਿਨ ਪਹਿਲਾਂ ਦਮਨ ਮੱਕੜ ਨੇ ਡਾਕਟਰ, ਉਹਨਾਂ ਕੋਲੋਂ ਸਾਨੂੰ ਸਾਡੇ ਸਾਈਬਰ ਕ੍ਰਾਈਮ ਸੈੱਲ ਦੇ ਵਿੱਚ ਕੰਪਲੇਂਟ ਆਈ ਸੀ। ਉਹ ਜਿਹੜੀ ਆ ਮਤਲਬ ਇਹਦੀ ਪੁੱਛਗਿੱਛ ਜਿਹੜੀ ਹੁਣ ਅਸੀਂ ਇਹਨੂੰ ਅੱਜ ਕੀਤੀ ਆ, ਉਹ ਇਹਨਾਂ ਨੇ ਹੀ ਰਮਨਦੀਪ ਵੱਲੋਂ ਹੀ, ਇਹਦੇ ਤਾਇਆ ਜੀ ਦਾ ਬੇਟਾ ਜਿਹੜਾ ਬਾਹਰ ਮਨੀਲਾ ਰਹਿੰਦਾ, ਉਹਦੇ ਵੱਲੋਂ ਹੀ ਇਹਨਾਂ ਨੂੰ ਥ੍ਰੈਟ ਕਾਲ ਕੀਤੀ ਗਈ ਸੀ, ਰੈਂਸਮ ਕਾਲ ਕੀਤੀ ਸੀ। ਇੱਕ ਕਰੋੜ ਦੀ ਡਿਮਾਂਡ ਡਾਕਟਰ ਦਮਨ ਮੱਕੜ ਤੋਂ ਕੀਤੀ ਸੀ ਇਹਨਾਂ ਨੇ।
ਇਹਨਾਂ ਨੇ ਜੀ ਕੁਝ ਦੱਸਿਆ ਵੀ ਜੇ ਇਹ ਤਿੰਨ ਕਰੋੜ ਦੀ ਇਹਨਾਂ ਨੇ ਮੰਗ ਕੀਤੀ ਤੇ ਤਿੰਨ ਕਰੋੜ ਦਾ ਅੱਗੇ ਯੂਜ਼ ਕੀ ਕਰਨਾ ਸੀ, ਕਾਹਦੇ ਲਈ ਕਰ ਰਹੇ ਸੀ?
ਇਹ ਤਿੰਨ ਕਰੋੜ ਇਹਨਾਂ ਨੇ ਤਿੰਨ ਪਾਰਟਨਰ, ਜਿਵੇਂ ਇਹ ਹੋ ਗਿਆ ਤਜਿੰਦਰ ਗਿੱਲ ਹੋ ਗਿਆ, ਇੱਕ ਇਹਨਾਂ ਦਾ ਅ, ਸਾਥੀ ਹੈਗਾ, ਉਹ ਮੁੰਡਾ ਵੈਨਕੂਵਰ ਰਹਿੰਦਾ, ਪੁਨੀਤ ਹੈ ਜਲੰਧਰ ਤੋਂ, ਔਰ ਤੀਸਰਾ ਇਹਦਾ ਬ੍ਰਦਰ ਜਿਹੜਾ ਰਮਨ। ਇਹਨਾਂ ਨੇ ਤਿੰਨਾਂ ਨੇ ਆਪਸ ਦੇ ਵਿੱਚ ਜਿਹੜਾ ਹੈਗਾ ਆ ਉਹ ਯੂਜ਼ ਕਰਨੇ ਸੀ ਪੈਸੇ।
ਮੈਮ, ਇਹਨਾਂ ਨੇ ਇਹਨਾਂ ਦੀ ਵਾਈਫ ਤੇ ਬੱਚਿਆਂ ਦਾ ਪਿੱਛਾ ਵੀ ਕੀਤਾ ਸੀਗਾ?
ਹਾਂਜੀ, ਇਹਨਾਂ ਨੇ ਜਿਹੜੀ ਸਾਨੂੰ ਥੋੜ੍ਹੀ ਜਿਹੀ ਲੀਡ ਮਿਲੀ ਸੀ, ਉਹ ਸਾਨੂੰ ਇਸ ਗੱਲ ਤੋਂ ਹੀ ਅਸੀਂ ਲੱਕੀ ਰਹੇ, ਸਾਨੂੰ ਲੀਡ ਹੀ ਇਸ ਗੱਲ ਤੋਂ ਮਿਲੀ ਸੀ। ਇਹਨਾਂ ਨੇ ਉਹਦੀਆਂ ਰੈਕੀ ਕਰਕੇ ਉਹਦੀ ਵਾਈਫ ਬੱਚਿਆਂ ਦੀਆਂ ਫੋਟੋ ਖਿੱਚੀਆਂ ਸੀ।
ਜੀ।
ਉਹ ਫੋਟੋਆਂ ਜਿੱਥੋਂ ਮਾਲ ਵਗੈਰਾ ਤੋਂ ਖਿੱਚੀਆਂ ਸੀ, ਸਾਨੂੰ ਉਸ ਤੋਂ ਲੀਡ ਮਿਲਦੇ ਹੋਏ ਅਸੀਂ ਇਹਨਾਂ ਨੂੰ ਕਾਬੂ ਕਰ ਪਾਏ।
ਤੇ ਮੈਮ, ਕਿੰਨੇ ਦਿਨ ਪਹਿਲੇ ਜਿਹੜੀ ਹੈ ਦਰਖਾਸਤ ਦਿੱਤੀ ਗਈ ਸੀ ਤੇ ਕਿੰਨੇ ਦਿਨਾਂ ਬਾਅਦ ਕਾਬੂ ਕਰ ਲਿਆ ਗਿਆ?
ਸਾਨੂੰ ਜਿਹੜੀ ਇਹ ਕੰਪਲੇਂਟ ਆਈ ਸੀ ਜੀ, ਸਾਨੂੰ ਇਹ ਸਤਾਰਾਂ ਸਤਾਰਾਂ ਤਰੀਕ ਨੂੰ ਆਈ ਸੀ।
ਜੀ।
ਅਠਾਰਾਂ ਤਰੀਕ ਨੂੰ ਅਸੀਂ ਪਰਚਾ ਦਰਜ ਕੀਤਾ ਅਤੇ ਅਸੀਂ ਇਹਨਾਂ ਨੂੰ ਸ਼ਾਮ ਨੂੰ ਜਿਹੜਾ ਹੈਗਾ ਅਸੀਂ ਅਰੈਸਟ ਕਰ ਲਿਆ ਸੀ।
ਮੈਮ,
ਮੈਡਮ, ਫਿਲਹਾਲ ਇੱਕ ਬੰਦਾ ਪਕੜਿਆ ਗਿਆ ਵਾ ਜਾਂ ਅਹ, ਦੋ ਬੰਦੇ ਇੱਥੇ ਹਾਲੇ ਤੱਕ ਪਕੜੇ ਗਏ ਹੈ?
ਇਹਦੇ 'ਚ ਦੋ ਬੰਦੇ ਅਸੀਂ ਅਰੈਸਟ ਕਰ ਲਏ। ਦੋ ਬੰਦੇ ਜਿਹੜੇ ਆ ਉਹ ਬਾਹਰ ਰਹਿੰਦੇ ਆ, ਇੱਕ ਮਨੀਲਾ ਰਹਿ ਰਿਹਾ, ਇੱਕ ਵੈਨਕੂਵਰ ਆ ਕੈਨੇਡਾ।
ਤੇ ਮੈਮ, ਜਿਹੜਾ ਕਾਰੋਬਾਰੀ ਉਹਦਾ ਕਾਰੋਬਾਰ ਕਾਹਦਾ ਜੀ?
ਉਹਨਾਂ ਦਾ ਸਪਿਨਿੰਗ ਦਾ ਹੈਗਾ, ਸਪਿਨਿੰਗ ਦਾ, ਥਰੈਡ ਦਾ ਅ, ਕਾਰੋਬਾਰ ਹੈਗਾ।
ਤੇ ਪਹਿਲਾਂ ਵੀ ਮੈਮ ਕਿਸੇ ਨੇ ਉਹਨਾਂ ਨੂੰ ਪਹਿਲੇ ਵੀ ਕੋਈ ਧਮਕੀ ਆਈ ਹੈ ਜਾਂ ਫਸਟ ਕਾਲ ਸੀ ਇਹਨਾਂ ਦੀ?
ਨਹੀਂ, ਉਹਨਾਂ ਨੂੰ ਉਹਨਾਂ ਨੂੰ ਨਹੀਂ ਆਈ ਕਿਸੇ ਨੂੰ। ਮਤਲਬ ਇਹਨਾਂ ਦੀਆਂ ਇਹ ਦੋ ਕਾਲਸ ਨੇ ਜਿਹੜੀਆਂ ਸ਼ਹਿਰ 'ਚ ਹਜੇ ਤੱਕ ਇਹਨਾਂ ਨੇ ਜਿਹੜੀਆਂ ਕੀਤੀਆਂ ਸੀ। ਫਰਦਰ ਅਸੀਂ ਹੋਰ ਵੈਰੀਫਾਈ ਕਰਦੇ ਹਾਂ, ਜੇ ਇਹਨਾਂ ਦੇ ਫੋਨ 'ਚ ਹੋਰ ਕੋਈ ਡਾਟਾ ਹੋਊਗਾ ਜਾਂ ਕੁਛ ਹੋਊਗਾ ਤਾਂ।
ਤੇ ਮੈਮ, ਕਾਰੋਬਾਰੀ ਨੂੰ ਇਹ ਜਾਣਦੇ ਤਾਂ ਨਹੀਂ ਸੀਗੇ ਕੋਈ ਪਹਿਲਾਂ ਦਾ ਕੋਈ?
ਇਹਨਾਂ ਨੇ ਉਹਨੂੰ ਸਰਚ ਕਿਵੇਂ ਕੀਤਾ ਜੀ?
ਇਹਨਾਂ ਨੇ ਟਾਰਗੇਟ ਕੀਤਾ ਕਿ ਜਿਹੜਾ ਇਹ ਤਜਿੰਦਰ ਗਿੱਲ ਆ, ਇਹ ਵੀ ਅਗਰ ਨਗਰ ਉੱਥੇ ਐਮ ਆਈ ਜੀ ਫਲੈਟ ਦਾ ਵਿੱਚ ਰਹਿ ਰਿਹਾ ਇਹ।
ਜੀ।
ਅਗਰ ਨਗਰ ਮਤਲਬ ਇੱਕ ਅ, ਸੜਕ ਕ੍ਰੋਸ ਕਰਕੇ ਉਹ ਸਾਹਮਣੇ ਅਗਰ ਨਗਰ ਆ, ਨਾਲ ਐਮ ਆਈ ਜੀ ਫਲੈਟਸ ਨੇ। ਇਹ ਉੱਥੇ ਆਉਂਦਾ ਜਾਂਦਾ ਦੇਖਦਾ ਰਹਿੰਦਾ ਸੀ ਵੀ ਉਹਨਾਂ ਕੋਲ ਗੱਡੀਆਂ ਨੇ, ਕੋਈ ਕੀ ਕਾਰੋਬਾਰ ਆ। ਇਹ ਪੂਰੇ ਇੱਕ ਮਹੀਨੇ ਤੋਂ ਇਹਨਾਂ ਦੀ ਰੈਕੀ ਕਰ ਰਿਹਾ ਸੀ।